ਤਾਂ ਦੋਸਤੋ, ਹੁਣ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੀ ਕਣਕ ਦਾ ਝਾੜ ਵੱਧ ਜਾਵੇ, ਮੈਂ ਬਹੁਤ ਸਾਰੇ ਕਿਸਾਨ ਵੀਰਾਂ ਤੋਂ ਸੁਣਦਾ, ਕਹਿੰਦੇ ਯਾਰ ਸਾਡੀ ਕਣਕ ਤਾਂ ਬਸ ਪੰਤਾਲੀ ਪੰਜਾਹ ਮਣ 'ਚ ਹੀ ਰਹਿ ਜਾਂਦੀ ਆ, ਅਠਾਰਾਂ ਵੀਹ ਕੁਇੰਟਲ, ਤੇ ਲੋਕਾਂ ਦੀ ਪਤਾ ਨਹੀਂ ਕਿਵੇਂ ਸੱਠ ਸੱਠ ਮਣ ਹੋ ਜਾਂਦੀ ਹੈ, ਪੈਂਹਠ ਪੈਂਹਠ ਮਣ, ਸਾਡੀ ਕਿਉਂ ਨਹੀਂ ਨਿਕਲਦੀ? ਤਾਂ ਦੋਸਤੋ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੀ ਕਣਕ ਜਿਹੜੇ ਸਿੱਟੇ ਆ ਉਹਨਾਂ ਦੀ ਲੰਬਾਈ ਵੱਧ ਜੇ, ਸਿੱਟੇ ਦੇ ਵਿੱਚ ਜਿਹੜੀ ਕੁੰਡਿਆਂ ਦੀ ਸੰਖਿਆ ਵੱਧ ਜੇ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਆ। ਮੈਂ ਅਕਸਰ ਦੇਖਦਾ ਆਪਣੇ ਕਿਸਾਨ ਵੀਰ ਪਤਾ ਕਦੋਂ ਸਪਰੇਹਾਂ ਕਰਦੇ ਆ, ਕਦੋਂ ਮਿਹਨਤ ਕਰਦੇ ਆ? ਜਦੋਂ ਆਪਣੀ ਕਣਕ ਗੋਭ ਦੇ ਵਿੱਚ ਆ ਜਾਂਦੀ ਆ। ਜੇਕਰ ਪੁੱਛੋਗੇ ਨਾ ਉਹਨਾਂ ਨੂੰ ਵੀ ਹੁਣ ਸਪਰੇਅ ਕਿਉਂ ਕਰਦੇ ਆ, ਕਹਿਣਗੇ ਯਾਰ ਅਸੀਂ ਤਾਂ ਕਰਦੇ ਆ, ਜੇਕਰ ਅਸੀਂ ਗੋਭ ਦੇ ਉੱਤੇ ਆਈ ਕਣਕ ਦੇ ਉੱਪਰ ਸਪਰੇਅ ਕਰਦੇ ਆ ਤਾਂ ਇਹਦੇ ਹੀ ਕਣਕ ਦੀ ਸਾਡੀ ਜਿਹੜਾ ਬੱਲੀ ਹੁੰਦੀ ਆ ਉਹਦਾ ਸਾਈਜ਼ ਵੱਧ ਜਾਂਦਾ। ਤਾਂ ਦੋਸਤੋ, ਉਸ ਸਮੇਂ ਸਾਈਜ਼ ਨਹੀਂ ਵੱਧਦਾ, ਕਿਉਂਕਿ ਜਦੋਂ ਆਪਣੀ ਕਣਕ ਦੀ ਗੋਭ ਬਣ ਗਈ, ਹੁਣ ਕੀ ਇਹ ਸਿੱਟਾ ਬਾਹਰ ਨਿਕਲਣ ਵਾਲਾ, ਸਿੱਟਾ ਤਾਂ ਫਿਰ ਉਹਦੇ ਵਿੱਚ ਬਣ ਗਿਆ ਨਾ, ਜਿਹੜੀ ਬੱਲੀ ਸੀ ਉਹਦੇ 'ਚ ਬਣ ਚੁੱਕੀ ਆ, ਜਿੰਨਾ ਕੁ ਉਹਦਾ ਸਾਈਜ਼ ਹੋਣਾ ਸੀ ਉਹਦਾ ਤੈਅ ਹੋ ਚੁੱਕਿਆ ਗਾ। ਉਹ ਸਮੇਂ ਸਿਰਫ ਆਪਾਂ ਆਪਣੇ ਕਣਕ ਦੇ ਦਾਣੇ ਮੋਟੇ ਤੇ ਭਾਰੇ ਕਰ ਸਕਦੇ ਹਾਂ, ਬੱਲੀ ਦਾ ਸਾਈਜ਼ ਨਹੀਂ ਵਧਾ ਸਕਦੇ। ਤਾਂ ਦੋਸਤੋ, ਇਸ ਸਿੱਟੇ ਦਾ ਸਾਈਜ਼ ਕਦੋਂ ਵਧਾ ਸਕਦੇ ਹਾਂ? ਜਦੋਂ ਆਪਣੀ ਕਣਕ ਪੰਜਾਹ ਦਿਨਾਂ ਤੋਂ ਲੈ ਕੇ ਪੈਂਹਠ ਦਿਨਾਂ ਦੇ ਵਿਚਕਾਰ ਹੋਵੇ। ਤਾਂ ਇਸ ਸਮੇਂ ਕੀ ਹੁੰਦਾ? ਇਸ ਸਮੇਂ ਆਪਣੀ ਕਣਕ ਫੁਟਾਰੇ ਵਾਲੀ ਸਟੇਜ ਤੋਂ ਲੰਘ ਕੇ ਨਿੱਕੇ ਜਿਹੇ ਸਿੱਟੇ ਦਾ ਨਿਰਮਾਣ ਕਰਨ ਲੱਗ ਜਾਂਦੀ ਆ। ਤੁਸੀਂ ਨਾ ਦੇਖਿਓ, ਜਿਹੜਾ ਕਣਕ, ਜਿੰਨਾ ਕਿਸਾਨ ਵੀਰ ਕਣਕ ਪੈਂਹਠ ਕੁ ਦਿਨਾਂ ਦੀ ਹੋ ਚੁੱਕੀ ਆ, ਤਾਂ ਤੁਸੀਂ ਪੈਪ ਪਾੜ ਕੇ ਦੇਖਿਓ, ਉਹਦੇ ਵਿੱਚ ਨਿੱਕਾ ਜਿਹਾ ਸਿੱਟਾ ਬਣਨ ਦੀ ਤਿਆਰੀ ਦੇ ਵਿੱਚ ਆ। ਇਸ ਨੂੰ ਕਹਿੰਦੇ ਆਪਾਂ ਜੁਆਇੰਟਿੰਗ ਸਟੇਜ। ਤੇ ਬਸ ਇਹੀ ਸਹੀ ਮੌਕਾ ਗਾ ਮੌਕੇ ਤੇ ਚੌਕਾ ਮਾਰਨ ਦਾ। ਤਾਂ ਦੋਸਤੋ, ਆਪਾਂ ਹੁਣ ਕੀ ਕਰਨਾ? ਆਪਾਂ ਹੁਣ ਜੇਕਰ ਚਾਹੁੰਦੇ ਆ ਕਿ ਸਿੱਟੇ ਦੀ ਲੰਬਾਈ ਵਧੇ, ਤਾਂ ਉਸ ਸਮੇਂ ਆਪਾਂ ਇੱਕ ਕਰਨੀ ਆ ਸਪਰੇਅ। ਸਪਰੇਅ ਵੀ ਆਪਾਂ ਇਹ ਨਹੀਂ ਕਰਨੀ ਵੀ ਆਪਾਂ ਯੂਰੀਆ ਲੈ ਲਈ, ਯੂਰੀਆ ਸਪਰੇਅ ਕਰਦੇ, ਯੂਰੀਆ ਤਾਂ ਆਪਾਂ ਪਹਿਲਾਂ ਹੀ ਬਥੇਰੀ ਪਾਉਂਦੇ ਆ। ਨਾ ਨਾ ਨਾ, ਆਪਾਂ ਕੀ ਕਰਨਾ, ਜਿਵੇਂ ਆਪਣੀ ਯੂਨੀਵਰਸਿਟੀ ਰეკਮੈਂਡ ਕਰਦੀ ਹੈ ਨਾ ਵੀ ਲਿਓਸਿਨ ਪਲੱਸ ਟੈਬੂਕੋਨਾਜ਼ੋਲ ਦੀ ਸਪਰੇਅ ਕਰੋ ਇਸ ਸਮੇਂ, ਪਰ ਆਪਾਂ ਇਹ ਸਪਰੇਅ ਵੀ ਨਹੀਂ ਕਰਨੀ, ਕਿਉਂਕਿ ਲਿਓਸਿਨ ਦੀ ਸਪਰੇਅ ਮੈਂ ਲਗਾਤਾਰ ਦੋ ਸਾਲ ਕਰ ਚੁੱਕਿਆ। ਪਹਿਲੇ ਸਾਲ ਮੈਂ ਦੋ ਸੌ ਐਮ ਐਲ ਪਾਈ ਸੀ, ਦੂਜੇ ਸਾਲ ਮੈਂ ਇੱਕ ਲੀਟਰ ਤਿੰਨ ਕਿੱਲਿਆਂ ਤੇ ਪਾ ਕੇ ਦੇਖ ਲਿਆ, ਮੈਨੂੰ ਜ਼ੀਰੋ ਰਿਜ਼ਲਟ ਮਿਲਿਆ। ਇਸ ਲਈ ਮੈਂ ਇਹ ਸਪਰੇਅ ਤੁਹਾਡੇ ਲਈ ਬਿਲਕੁਲ ਵੀ ਰეკਮੈਂਡ ਨਹੀਂ ਕਰੂੰਗਾ। ਮੈਨੂੰ ਜਿਸ ਚੀਜ਼ ਦਾ ਰਿਜ਼ਲਟ ਮਿਲਿਆ, ਮੈਂ ਉਸ ਚੀਜ਼ ਬਾਰੇ ਤੁਹਾਨੂੰ ਦੱਸਣ ਜਾ ਰਿਹਾ। ਤਾਂ ਦੋਸਤੋ, ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਇਸ ਸਟੇਜ ਦੇ ਵਿੱਚ ਆ ਕੇ ਇੱਕ ਕਿਲੋ ਤਾਂ ਲੈਣਾ ਜ਼ੀਰੋ ਉਣੰਜਾ ਬੱਤੀ ਤੇ ਨਾਲ ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਟੈਬੂਕੋਨਾਜ਼ੋਲ। ਇਹ ਪੱਚੀ ਪਰਸੈਂਟ ਦੇ ਵਿੱਚ ਵੀ ਆਉਂਦਾ ਤੇ ਅਠੱਤੀ ਪਰਸੈਂਟ ਦੇ ਵਿੱਚ ਵੀ ਆਉਂਦਾ, ਜਿਹੜਾ ਤੁਹਾਨੂੰ ਚੰਗਾ ਲੱਗੇ ਉਹ ਲੈ ਲਿਓ। ਦੋਨਾਂ ਦਾ ਘੋਲ ਅਲੱਗ-ਅਲੱਗ ਬਣਾ ਕੇ ਇਕੱਠੀ ਸਪਰੇਅ ਕਰ ਦਿਓ। ਤਾਂ ਦੋਸਤੋ, ਇਸ ਦੇ ਰਿਜ਼ਲਟ ਬਹੁਤ ਜ਼ਿਆਦਾ ਸੋਹਣੇ ਮਿਲਦੇ ਆ ਦੇਖਣ ਦੇ ਵਿੱਚ, ਆਪਣੇ ਸਿੱਟੇ ਦੀ ਲੰਬਾਈ ਵੀ ਵਧੂਗੀ ਤੇ ਆਪਣੀ ਕਣਕ ਦਾ ਝਾੜ ਵੀ ਵਧੂਗਾ। ਜਿੰਨਾ ਕਿਸਾਨ ਵੀਰ ਤੋਂ ਡੀਏਪੀ ਘੱਟ ਪੈ ਗਈ ਜਾਂ ਤੁਹਾਨੂੰ ਲੱਗਦਾ ਕਿ ਯਾਰ ਹਾਂ ਸਾਡੀ ਕਣਕ ਨਾ ਥੋੜ੍ਹੀ ਦਬੀ ਜਿਹੀ ਲੱਗਦੀ ਆ, ਉਹ ਤਾਂ ਜ਼ੀਰੋ ਉਣੰਜਾ ਬੱਤੀ ਜ਼ਰੂਰ ਪਾਉਣ। ਤਾਂ ਦੋਸਤੋ, ਜਿਹੜਾ ਟੈਬੂਕੋਨਾਜ਼ੋਲ ਆ ਹਨਾ, ਇਹ ਆਪਣੀ ਯੂਨੀਵਰਸਿਟੀ ਵੀ ਰეკਮੈਂਡ ਕਰਦੀ ਆ ਕਿ ਜੇਕਰ ਤੁਸੀਂ ਚੰਗਾ ਝਾੜ ਚਾਹੁੰਦੇ ਹੋ, ਵੈਸੇ ਤਾਂ ਉਹਨਾਂ ਨੇ ਟੈਬੂਕੋਨਾਜ਼ੋਲ ਨਾਲ ਲਿਓਸਨ ਵੀ ਆਖਿਆ ਸੀਗਾ ਵੀ ਇਹ ਦੋਨਾਂ ਦੀ ਇਕੱਠੀ ਸਪਰੇਅ ਕਰਨੀ ਆ, ਪਰੰਤੂ ਜਿਹੜਾ ਮੇਰਾ ਤਜਰਬਾ, ਮੈਨੂੰ ਟੈਬੂਕੋਨਾਜ਼ੋਲ ਦਾ ਰਿਜ਼ਲਟ ਮਿਲਿਆ, ਲੀਹੋਸਨ ਦਾ ਮੈਨੂੰ ਰਿਜ਼ਲਟ ਜ਼ੀਰੋ ਲੱਗਿਆ, ਤਾਂ ਕਰਕੇ ਆਪਾਂ ਇਸ ਚੀਜ਼ ਨੂੰ ਸਾਈਡ ਤੇ ਕਰਤਾ, ਕੱਲਾ ਟੈਬੂਕੋਨਾਜ਼ੋਲ ਚੱਕ ਲਿਆ ਤੇ ਉਹਦੇ ਨਾਲ ਬਸ ਜ਼ੀਰੋ ਉਣੰਜਾ ਬੱਤੀ ਐਡ ਕਰ ਦਿੱਤਾ। ਸਾਵਧਾਨੀ ਇੱਕੋ ਹੀ ਵਰਤਣੀ ਆ, ਪਾਣੀ ਆਪਾਂ ਫੁੱਲ ਲਾਉਣਾ, ਸਿੱਧਾ ਪ੍ਰੈਸ਼ਰ ਪੱਤਿਆਂ ਤੇ ਨਹੀਂ ਮਾਰਨਾ, ਨੋਜ਼ਲ ਥੋੜ੍ਹੀ ਜਿਹੀ ਉੱਪਰ ਚੱਕ ਕੇ ਰੱਖਣੀ ਆ ਤੇ ਘੋਲ ਦੋਨਾਂ ਦਾ ਅਲੱਗ-ਅਲੱਗ ਬਣਾਉਣਾ ਤੇ ਇਕੱਠੀ ਸਪਰੇਅ ਕਰ ਦੇਣੀ ਆ। ਤਾਂ ਦੋਸਤੋ, ਜਿਹੜੇ ਕਿਸਾਨ ਵੀਰ ਕਹਿੰਦੇ ਨਾ ਸਾਡਾ ਝਾੜ ਨਹੀਂ ਵੱਧਦਾ, ਕਿਰਪਾ ਕਰਕੇ ਉਹ ਇੱਕ ਸਪਰੇਅ ਇਸ ਦੀ ਜ਼ਰੂਰ ਕਰਨ। ਯਾਦ ਰਹੇ ਦੋਸਤੋ, ਜਿੰਨਾ ਕਿਸਾਨ ਵੀਰਾਂ ਨੇ ਜਿਵੇਂ ਡੀ ਬੀ ਡਬਲਯੂ ਇੱਕ ਸੌ ਸਤਾਸੀ ਆ, ਡੀ ਬੀ ਡਬਲਯੂ ਤਿੰਨ ਸੌ ਤਿੰਨ ਆ, ਅਜਿਹੀਆਂ ਵੈਰਾਈਟੀਆਂ ਲਗਾ ਸਕੀਆਂ ਲਗਾ ਰੱਖੀਆਂ ਜਿਨ੍ਹਾਂ ਦਾ ਪੋਟੈਂਸ਼ੀਅਲ ਯੀਲਡ ਬਹੁਤ ਜ਼ਿਆਦਾ ਆ, ਜਿਹੜੀਆਂ ਕਿ ਝਾੜ ਦੇਣ ਦੀ ਸਮਰੱਥਾ ਬਹੁਤ ਜ਼ਿਆਦਾ ਆ, ਜਿਵੇਂ ਯੂਨੀਵਰਸਿਟੀ ਕਹਿੰਦੀ ਹੈ ਨੱਬੇ ਮਣ ਤੋਂ ਪਲੱਸ ਵੀ ਝਾੜ ਦੇ ਸਕਦੀ ਹੈ ਜੇਕਰ ਮੌਸਮ ਚੰਗਾ ਲੱਗਦਾ, ਆਪਣਾ ਮੌਸਮ ਸਾਥ ਦਿੰਦਾ। ਤਾਂ ਕਿਰਪਾ ਕਰਕੇ ਉਹੀ ਕਿਸਾਨ ਵੀਰ ਇਹਨਾਂ ਸਪਰੇਹਾਂ ਦੀ ਵਰਤੋਂ ਕਰਨ। ਜਿੰਨਾ ਕਿਸਾਨ ਵੀਰਾਂ ਨੇ ਜਿਵੇਂ ਐਚ ਡੀ ਤੀਹ ਛਿਆਸੀ ਲਗਾ ਰੱਖੀ ਆ, ਪੁਰਾਣੀਆਂ ਵੈਰਾਈਟੀਆਂ ਜਿਵੇਂ ਐਚ ਡੀ ਉਨੱਤੀ ਸਤਾਹਠ ਲਗਾ ਰੱਖੀ ਆ, ਕਿਰਪਾ ਕਰਕੇ ਉਹ ਕਿਸਾਨ ਵੀਰ ਇਹ ਸਪਰੇਅ ਤੋਂ ਦੂਰ ਰਹਿਣ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।